DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਮੌਜੂਦ ਆ, ਜਿੱਥੇ ਸਾਰਸ ਮੇਲੇ ਦਾ ਆਗਾਜ਼ ਕੀਤਾ ਗਿਆ ਹੈ। ਤਾਂ ਸੱਤਵਾਂ ਦਿਨ ਹੈ ਤੇ ਇੱਕ ਵਾਰ ਫਿਰ ਤੋਂ ਮੇਲੇ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਉਹ ਦੁਬਾਰਾ ਤੋਂ ਲੱਗ ਚੁੱਕੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਰਸ ਮੇਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਕਿ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਹਾਲਾਂਕਿ ਪਿਛਲੇ ਦਿਨ ਜਿਸ ਤਰ੍ਹਾਂ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਸੀ, 2 ਤੋਂ 3 ਦਿਨ ਜ਼ਰੂਰ ਮੇਲਾ ਜਿਹੜਾ ਕਿ ਥੋੜ੍ਹਾ ਬਹੁਤਾ ਡਿਸਟਰਬ ਹੋਇਆ ਸੀਗਾ। ਔਰ ਉਹ ਦੂਜੇ ਪਾਸੇ ਪੰਜਾਬੀ ਕਲਾਕਾਰ ਰਾਜਵੀਰ ਜਵੰਦਾ ਦੇ ਇਸ ਫਾਨੀ ਸੰਸਾਰ ਤੋਂ ਜਾਣ ਤੋਂ ਬਾਅਦ 2 ਦਿਨ ਜਿਹੜੇ ਨੇ ਉਹ ਰਾਤ ਦੇ ਜਿਹੜੇ ਸ਼ੋਅ ਸੀਗੇ ਉਹ ਵੀ ਕੈਂਸਲ ਕੀਤੇ ਗਏ ਸੀ। ਪਰ ਇੱਕ ਵਾਰ ਫਿਰ ਤੋਂ ਅੱਜ 7ਵੇਂ ਦਿਨ ਦੇ ਵਿੱਚ ਮੇਲਾ ਜਿਹੜਾ ਕਿ ਦਾਖਲ ਹੋ ਚੁੱਕਾ ਹੋਇਆ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀਆਂ ਰੌਣਕਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਦੇਸ਼ ਭਰ ਦੇ ਕੋਨੇ-ਕੋਨੇ ਚੋਂ ਲੋਕ ਇੱਥੇ ਆ ਕੇ ਆਪੋ ਆਪਣੇ ਸਟਾਲ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਹਰ ਇੱਕ ਸੂਬੇ ਦੀ ਝਲਕ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਨੇ ਉਹ ਲਗਾਈਆਂ ਗਈਆਂ ਨੇ। ਤਾਂ ਵੱਖ-ਵੱਖ ਸੂਬਿਆਂ ਦਾ ਜਿਹੜਾ ਕਲਚਰ ਹੈ ਉਹ ਵੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਕੰਪੀਟੀਸ਼ਨ ਕੀਤੇ ਜਾ ਰਹੇ ਨੇ। ਬਹੁਤ ਸਾਰੇ ਸੂਬਿਆਂ ਤੋਂ ਲੋਕ ਆ ਕੇ ਆਪੋ ਆਪਣੀਆਂ ਕਲਾ ਪ੍ਰਦਰਸ਼ਨ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦਾ ਫੁੱਟਫਾਲ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਸਾਰਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ, ਖਰੀਦਦਾਰੀ ਕਰ ਰਹੇ ਨੇ। ਔਰ ਇੱਕ ਸਟੋਲ ਹੈ ਜਿਹੜਾ ਕਿ ਆਲ ਇੰਡੀਆ ਰੇਡੀਓ ਤੋਂ ਵੀ ਲੱਗੀ ਹੋਈ। ਔਰ ਜੇਕਰ ਰੇਡੀਓ ਦੀ ਗੱਲ ਕਰੀਏ ਤਾਂ ਰੇਡੀਓ ਜ਼ਰੂਰ ਜਿਹੜਾ ਕਿ ਅਲੋਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਗੱਲਬਾਤ ਕਰਾਂਗੇ, ਸਰਬਜੀਤ ਲੁਧਿਆਣਵੀ ਇੱਥੇ ਬੈਠੇ ਨੇ। ਬਾਈ ਜੀ, ਆਲ ਇੰਡੀਆ ਰੇਡੀਓ ਦਾ ਸਟਾਲ ਤੁਸੀਂ ਇੱਥੇ ਲਗਾ ਕੇ ਬੈਠੇ ਹੋਏ ਹੋ, ਕੀ ਲੱਗਦਾ ਨਹੀਂ ਪੰਜਾਬ ਦੇ ਵਿੱਚ ਰੇਡੀਓ ਅਲੋਪ ਹੁੰਦਾ ਜਾ ਰਿਹਾ ਹੈ?
ਨਹੀਂ ਜੀ, ਇਹ ਕਹਿਣਾ ਔਖਾ ਵਾ ਕਿ ਪੰਜਾਬ 'ਚੋਂ ਅਲੋਪ ਹੁੰਦਾ ਜਾ ਰਿਹਾ। ਅਸਲ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਇਹ WhatsApp, Instagram ਇਹਨਾਂ ਮਗਰ ਪੈ ਗਈ, ਰੀਲਾਂ ਮਗਰ। ਅਸਲ 'ਚ ਸਹੀ ਲਿਟਰੇਚਰ ਸੁਣਨਾ ਵਾ ਜਾਂ ਸਹੀ ਜਾਣਕਾਰੀ ਲੈਣੀ ਹੈ ਤਾਂ ਉਹ ਫਿਰ ਇੱਕੋ ਮਾਧਿਅਮ ਆ ਰੇਡੀਓ, ਜਿਹਨੂੰ ਲੋਕਾਂ ਦੇ ਯਕੀਨ ਆ। ਅੱਜ ਵੀ ਜਿਹੜੇ ਸਿਆਣੇ ਬਜ਼ੁਰਗ ਨੇ ਜਾਂ ਆਪਣੇ ਘਰ 'ਚ ਸੀਨੀਅਰ ਨੇ, ਉਹ ਆਪਣੀ ਘੜੀ ਰੇਡੀਓ ਨਾਲ ਮਿਲਾਉਂਦੇ ਨੇ, ਜਦ ਕਿ ਹੋਰ ਬਹੁਤ ਚੈਨਲ ਨੇ, ਲੋਕ ਦੇਖਦੇ ਆ ਕਿਸੇ ਦੀ TRP ਕਿੰਨੀ ਹੈ, ਕਿਸੇ ਦੀ ਕਿੰਨੀ ਹੈ, ਉਹ ਕੁਛ ਨਹੀਂ ਦੇਖਦੇ ਉਹਨਾਂ ਦਾ, ਨਾ ਉਹਨਾਂ 'ਤੇ ਯਕੀਨ ਆ। ਹੁਣ ਖਬਰ ਦੇ ਦਿੰਦੇ ਨੇ, ਬਾਅਦ 'ਚ ਉਹਦਾ ਹੀ ਤੋੜ ਦੇ ਦਿੰਦੇ ਨੇ ਵੀ ਸੌਰੀ ਜੀ ਗਲਤ ਚੱਲ ਗਈ, ਜਾਂ ਪੇਜ ਤੋਂ ਚੱਕ ਦਿੰਦੇ ਨੇ।
ਅੱਛਾ, ਰੇਡੀਓ ਤੇ ਖਬਰ ਗਲਤ ਨਹੀਂ ਚੱਲਦੀ?
ਕਦੇ ਨਹੀਂ ਗਲਤ ਚੱਲਦੀ, ਤੱਥਾਂ ਦੇ ਆਧਾਰ 'ਤੇ ਖਬਰ ਚੱਲੂਗੀ ਔਰ ਪੱਕੀ ਚੱਲੇਗੀ। ਜਿਹੜੀ ਚੱਲ ਗਈ ਉਹ ਹਕੀਕਤ ਆ।
ਉਹ ਹਕੀਕਤ ਆ। ਅੱਛਾ, ਟਾਈਮ ਦੀ ਗੱਲ ਕੀਤੀ ਤੁਸੀਂ, ਬਜ਼ੁਰਗ ਜਿਹੜੇ ਨੇ ਬਹੁਤ ਸਾਰੇ ਰੇਡੀਓ ਟਾਈਮ 'ਚ ਸੈੱਟ ਕਰਦੇ ਨੇ, ਤਾਂ ਬਾਕੀ ਚੈਨਲਾਂ ਤੋਂ ਟਾਈਮ ਕਿਉਂ ਨਹੀਂ ਸੈੱਟ ਕੀਤਾ ਜਾਂਦਾ?
ਅਸਲ 'ਚ ਇੱਕ ਵਿਸ਼ਵਾਸ ਹੁੰਦਾ, ਬਜ਼ੁਰਗਾਂ ਨੂੰ ਵਿਸ਼ਵਾਸ ਆ ਕਿ ਜਿਹੜਾ ਰੇਡੀਓ ਟਾਈਮ ਬੋਲਦਾ ਵਾ ਉਹੀ ਟਾਈਮ ਸਾਡੀ ਘੜੀ ਦੇਊਗਾ। ਤੁਸੀਂ ਕਦੇ ਵੀ ਚੈੱਕ ਕਰ ਲਿਓ, ਬਜ਼ੁਰਗ ਕਿ ਕਹਿੰਦੇ ਇੰਨੇ ਟਾਈਮ ਤੇ ਆਹ ਚੀਜ਼ ਆਉਣੀ ਆ, ਜਦੋਂ ਆ ਗਈ ਤਾਂ ਆਪਣੇ ਟਾਈਮ ਖੜੀ ਦੇਖ ਲੈਂਦੇ ਵੀ ਹਾਂ ਵਾਕਈ ਆ ਗਿਆ ਵਾ। ਅੱਜ ਕੱਲ੍ਹ ਵਾਕਈ।
ਅੱਛਾ, ਇੱਕ ਚੀਜ਼ ਹੈ ਸਰਬਜੀਤ ਜੀ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਜਾਂ ਹਿਮਾਚਲ ਜਾਂਦੇ ਜਾਂ ਫਿਰ ਹਰਿਆਣੇ ਜਾਂਦੇ ਹਾਂ, ਤਾਂ ਉੱਧਰ ਜਾਂਦੇ ਆ ਸਾਰ ਲੋਕ ਰੇਡੀਓ ਲਗਾ ਲੈਂਦੇ, ਕਹਿੰਦੇ ਯਾਰ ਵੀ ਉੱਧਰਲੇ ਪਾਸੇ ਬਹੁਤ ਵਧੀਆ ਰੇਡੀਓ ਚੱਲਦਾ, ਹਿਮਾਚਲ, ਚੰਡੀਗੜ੍ਹ, ਹਰਿਆਣਾ। ਪੰਜਾਬ 'ਚ ਆ ਕੇ ਫਿਰ ਲੋਕ ਗਾਣਿਆਂ 'ਤੇ ਹੀ ਕਿਉਂ ਆ ਜਾਂਦੇ ਨੇ?
ਦੇਖੋ, ਜਿਹੜੀ ਰੇਡੀਓ ਦੀ ਗੱਲ ਆ, ਪਹਿਲੀ ਗੱਲ ਤਾਂ ਰੇਡੀਓ ਘਰਾਂ 'ਚ ਅਲੋਪ ਹੋ ਚੁੱਕੇ ਨੇ ਕਾਫੀ ਹੱਦ ਤੱਕ। ਨਵੀਂ ਪੀੜ੍ਹੀ ਰੇਡੀਓ ਸੁਣ ਕੇ ਰਾਜੀ ਨਹੀਂ ਹੈਗੀ। ਹੁਣ ਕੀ ਹੈ, ਇਲੈਕਟ੍ਰੋਨਿਕਸ ਜ਼ਮਾਨਾ ਵਾ, ਸੋਸ਼ਲ ਮੀਡੀਆ ਦਾ ਜਿਹਨੂੰ ਕਹਿ ਲਈਏ। ਹੁਣ ਹੌਲੀ ਹੌਲੀ ਰੇਡੀਓ ਵੀ ਜਿਹੜਾ ਸੋਸ਼ਲ ਮੀਡੀਆ 'ਤੇ ਆਇਆ ਵਾ। ਗੱਡੀਆਂ 'ਚੋਂ ਹੀ ਚੱਲੋਗੇ 100.1 ਆਮ ਸੁਣਦੇ ਲੋਕ, ਠੀਕ ਹੈ ਜੀ। ਹੁਣ ਐਪ 'ਤੇ ਆ ਗਿਆ, ਹੁਣ ਲੋਕਾਂ ਨੇ ਐਪ ਬਹੁਤ ਡਾਊਨਲੋਡ ਕਰ ਲਈ। ਮੇਰੇ ਖਿਆਲ ਵੀ ਅਸੀਂ ਕਿਤੇ ਦੇਖਦੇ ਸੀਗੇ ਤੇ ਸ਼ਾਇਦ ਮੈਂ ਕਿਹਾ ਕਦੇ TRP ਇੰਨੀ ਨਹੀਂ ਹੋਏਗੀ ਜਿੰਨੀ ਇਹਦੀ ਸੀ।
ਅੱਛਾ, ਹੁਣ ਐਪ ਤੇ ਵੀ ਆ ਗਿਆ ਰੇਡੀਓ?
ਹਾਂ, ਐਪ ਵੀ ਆ ਗਿਆ। ਐਪ 'ਤੇ ਆ ਗਿਆ news on air.
New on air.
On air download ਕਰੋ ਤੇ ਹਿੰਦੁਸਤਾਨ ਦਾ ਕੋਈ ਵੀ ਰੇਡੀਓ ਤੁਸੀਂ ਸੁਣ ਸਕਦੇ ਹੋ। ਕੋਈ ਵੀ ਰੇਡੀਓ ਕਿੱਥੇ ਵੀ, ਚਾਹੇ ਬਾਹਰ ਵਿਦੇਸ਼ਾਂ ਚੱਲ ਜਾਓ ਤਾਂ ਵੀ ਸੁਣ ਸਕਦੇ ਹੋ।
ਓਕੇ। ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਐਪ ਤੇ ਵੀ ਜਿਹੜਾ ਰੇਡੀਓ ਆ ਚੁੱਕਿਆ ਹੋਇਆ ਹੁਣ, ਤਾਂ ਪੂਰੇ ਦੇਸ਼ ਦਾ ਤੁਸੀਂ ਜਿਹੜੇ ਮਰਜ਼ੀ ਸੂਬੇ ਦਾ ਤੁਸੀਂ ਰੇਡੀਓ ਸੁਣ ਸਕਦੇ ਹੋ। ਤਾਂ ਲੋਕਾਂ ਦੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਲੋਕ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਵੱਖ-ਵੱਖ ਸੂਬਿਆਂ ਤੋਂ ਲੋਕ ਇੱਥੇ ਆਏ ਨੇ, ਉਹਨਾਂ ਦੇ ਵੱਲੋਂ ਆਪਣੇ ਸਟੋਲ ਲਗਾਏ ਗਏ ਨੇ। ਤਾਂ ਹਰ ਇੱਕ ਸੂਬੇ ਦੀ ਜਿਹੜੀ ਝਲਕ ਹੈ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਾਰਸ ਮੇਲੇ ਦੀਆਂ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਲੋਕ ਖਰੀਦਦਾਰੀ ਕਰ ਰਹੇ ਨੇ। ਮੈਮ, ਸਾਰਸ ਮੇਲੇ ਤੇ ਪਹੁੰਚੇ ਹੋ, ਖਰੀਦਦਾਰੀ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਮੇਲਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਰ।
ਹਾਂਜੀ, ਪਹਿਲੀ ਵਾਰ ਆਏ ਹੋ ਤੁਸੀਂ ਜਾਂ ਅੱਗੇ ਵੀ ਆਏ ਹੋ?
ਹਾਂਜੀ, ਬਹੁਤ ਨਹੀਂ, 2 ਦਿਨ ਪਹਿਲਾਂ ਗੇੜਾ ਕੱਢ ਕੇ ਗਏ ਸੀ, ਹਾਂਜੀ।
ਅੱਛਾ, 2 ਦਿਨ ਪਹਿਲਾਂ ਆਏ ਹੋ, ਠੀਕ ਹੈ। ਤਾਂ ਕਿਵੇਂ ਦਾ ਲੱਗ ਰਿਹਾ ਇੱਥੇ ਘੁੰਮ ਕੇ, ਖਰੀਦਦਾਰੀ ਕਰਕੇ?
ਹਾਂਜੀ ਸਰ, ਬਹੁਤ ਵਧੀਆ।
ਵਧੀਆ ਲੱਗ ਰਿਹਾ। ਤੁਸੀਂ ਪਹਿਲੀ ਵਾਰ ਆਏ ਹੋ ਜੀ?
ਹਾਂਜੀ।
ਨਹੀਂ ਜੀ, ਹਰ ਸਾਲ ਹੀ ਆਉਂਦੇ ਹਾਂ।
ਅੱਛਾ, ਹਰ ਸਾਲ ਆਉਂਦੇ, ਪਰ ਲੱਗਿਆ ਤਾਂ ਬਹੁਤ ਸਾਲਾਂ ਬਾਅਦ ਹੈ ਸਾਰਸ ਮੇਲਾ।
ਹਾਂਜੀ। ਨਹੀਂ ਨਹੀਂ, ਜਿੱਦਾਂ ਵੀ ਜਦੋਂ ਵੀ ਲੱਗਦਾ ਇੱਥੇ ਅਸੀਂ ਉਸ ਟਾਈਮ ਜ਼ਰੂਰ ਆਉਂਦੇ ਹਾਂ। ਹਾਂਜੀ।
ਅੱਛਾ, ਕਿਵੇਂ ਦਾ ਲੱਗਦਾ ਇੱਥੇ ਵੱਖ-ਵੱਖ ਸੂਬਿਆਂ ਦੀ ਝਲਕ ਹੈ ਦੇਖਣ ਨੂੰ ਮਿਲ ਰਹੀ ਹੈ?
ਵਧੀਆ, ਸਭ ਨੂੰ ਮੌਕਾ ਮਿਲਦਾ ਬਾਹਰੋਂ ਆ ਕੇ ਆਪਣੀਆਂ ਚੀਜ਼ਾਂ ਦਿਖਾਉਣ ਦਾ, ਕੀ ਉਹਨਾਂ ਦਾ ਕਲਚਰ, ਵਧੀਆ ਲੱਗਦਾ।
ਆਪ ਕਹਾਂ ਸੇ ਆਏ ਹੋ?
यूपी भाई।
यूपी से। तो कैसा लग रहा है, लोगों का फुटफॉल कैसा है, लोग आ रहे हैं बड़ी गिनती में?
आ रहे हैं पर हल्का चल रहा है मेरा भाई बहुत।
हल्का चल रहा है?
हाँ।
हल्का बरसात आने के कारण हल्का हो गया या फिर वैसे?
बरसात के लिए कुछ पब्लिक कम आ रही है।
पब्लिक कम आ रही है?
हाँ।
क्यों लग रहा है पब्लिक कम क्यों है इस बार?
अभी धूप है ना, शाम के टाइम बहुत चलता है सही।
शाम के टाइम हो जाता है।
हाँ, पब्लिक धूप में बहुत कम निकलती है ना।
ठीक है, तो शाम के टाइम पे पब्लिक हो जाती है।
हाँ, शाम के टाइम हो जाती है भाई।
ਤਾਂ ਬਿਲਕੁਲ ਕਹਿ ਰਹੇ ਨੇ ਧੁੱਪ ਹੈ ਹਲੇ, ਤਾਂ ਲੋਕ ਘੱਟ ਘਰਾਂ ਚੋਂ ਨਿਕਲਦੇ ਨੇ, ਸ਼ਾਮ ਦੇ ਟਾਈਮ ਰੌਣਕ ਹੈ ਉਹ ਜ਼ਰੂਰ ਇੱਥੇ ਵੱਧ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੱਖੋ ਵੱਖ ਸੂਬਿਆਂ ਤੋਂ ਲੋਕ ਆ ਕੇ ਇੱਥੇ ਸਟੋਲ ਜਿਹੜੇ ਲੱਗੇ ਹੋਏ ਨੇ, ਤਾਂ ਹਰ ਇੱਕ ਸੂਬੇ ਦੀ ਝਲਕ ਹੈ ਸਾਰਸ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਅੱਜ 7ਵੇਂ ਦਿਨ ਦੇ ਵਿੱਚ ਮੇਲਾ ਦਾਖਲ ਹੋ ਚੁੱਕਿਆ ਹੈ।
ਤਾਂ ਵੱਖੋ ਵੱਖ ਸੂਬਿਆਂ ਤੋਂ ਆਏ ਲੋਕਾਂ ਦੇ ਵੱਲੋਂ ਆਪੋ ਆਪਣੇ ਕਲਚਰ ਜਿਹੜੇ ਨੇ ਉਹ ਵੀ ਦਿਖਾਏ ਜਾ ਰਹੇ ਨੇ, ਕੰਪੀਟੀਸ਼ਨ ਹੈ ਉਹ ਵੀ ਕੀਤੇ ਜਾ ਰਹੇ ਨੇ। ਤਾਂ ਇੱਕ ਬੁੱਕ ਦਾ ਸਟੋਲ ਹੈ, ਉਹ ਵੀ ਇੱਥੇ ਲੱਗਿਆ ਹੈ, ਕਿਤਾਬਾਂ ਦੇਖ ਰਹੇ ਨੇ। ਤਾਂ ਇਹ ਸਾਰਸ ਮੇਲੇ ਦੀਆਂ ਇਹ ਤਸਵੀਰਾਂ ਨੇ। ਤਾਂ ਅੱਜ 7ਵੇਂ ਦਿਨ ਦੇ ਵਿੱਚ ਮੇਲਾ ਦਾਖਲ ਹੈ ਹੋ ਚੁੱਕਿਆ ਹੋਇਆ ਹੈ। ਤਾਂ ਲੋਕ ਖਰੀਦਦਾਰੀ ਕਰਨ ਲਈ ਪਹੁੰਚ ਰਹੇ ਨੇ। ਵੱਖੋ ਵੱਖ ਸਟੋਲ ਤੁਸੀਂ ਦੇਖ ਸਕਦੇ ਹੋ, ਅੱਗੇ ਸਰਦੀਆਂ ਆਉਣ ਵਾਲੀਆਂ ਨੇ, ਸਰਦੀਆਂ ਦੇ ਸਟੋਲ ਲੱਗੇ ਹੋਏ ਨਜ਼ਰ ਆ ਰਹੇ ਨੇ। ਔਰ ਉਸ ਦੇ ਨਾਲ ਫੱਟੀਆਂ ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ, ਉਸ ਦੇ ਵੀ ਸਟੋਲ ਲੱਗੇ ਹੋਏ ਨੇ। ਤਾਂ ਗੱਲਬਾਤ ਵੀ ਕਰਾਂਗੇ ਬਾਈ ਉਹਨਾਂ ਨਾਲ। ਬਾਈ, ਫੱਟੀਆਂ ਇਹ ਦੇਖ ਕੇ ਬਚਪਨ ਯਾਦ ਆ ਗਿਆ, ਅੱਜ ਕੱਲ੍ਹ ਤੇ ਚੀਜ਼ਾਂ ਅਲੋਪ ਹੀ ਹੋ ਗਈਆਂ ਇਹ।
ਹਾਂਜੀ, ਉੱਚਾ ਕਿੰਜ ਨਾ ਕਰੀਏ ਬੋਲ ਪੰਜਾਬੀ ਦਾ, ਅੰਮੜੀ ਗਲ ਵਿੱਚ ਪਾਇਆ ਢੋਲ ਪੰਜਾਬੀ ਦਾ। ਅੰਬਰ ਦਾ ਬੂਹਾ ਖੋਲ ਕੇ ਦੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਇੱਥੇ ਪੰਜਾਬੀ ਮਾਂ ਬੋਲੀ ਦੀ ਪ੍ਰਦਰਸ਼ਨੀ ਲਾਈ ਹੈ, ਜਿਸ ਦੇ ਵਿੱਚ ਅਸੀਂ ਲੁਧਿਆਣਾ ਵਾਸੀਆਂ ਨੂੰ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਵੀ ਚੀਜ਼ਾਂ ਅਸੀਂ ਬਣਾਈਆਂ ਉਹ ਗੁਰਮੁਖੀ ਦੇ ਵਿੱਚ ਬਣਾਈਆਂ ਨੇ। ਖਾਸ ਕਰਕੇ ਬੱਚਿਆਂ ਦੀ ਸਿੱਖਿਆ ਦੇ ਲਈ ਅਸੀਂ ਬਹੁਤ ਚੀਜ਼ਾਂ ਬਣਾਈਆਂ। ਇੱਥੇ ਮੈਂ ਦਿਖਾ ਦੇਵਾਂ ਕਿ ਇਹਦੇ ਵਿੱਚ ਅਸੀਂ ਇੱਕ ਈਵਾ ਮੈਟ ਦੇ ਵਿੱਚ ਊੜਾ ਰੱਖਿਆ, ਇਹਦੇ ਵਿੱਚ ਬਾਹਰ ਵੀ ਨਿਕਲ ਜਾਂਦੀਆਂ ਨੇ ਤੇ ਦੁਬਾਰੇ ਵੀ ਰੱਖੀਆਂ ਜਾਂਦੀਆਂ। ਇਸ ਦੇ ਵਿੱਚ ਇੱਕ ਹੋਰ ਪਜ਼ਲ, ਇੱਕ ਇੱਕ ਹੋਰ ਪਜ਼ਲ, ਇਹਦੇ ਵਿੱਚ ਵੀ ਅੱਖਰ ਲਿਆ ਲਿਆ ਕੇ ਫਿੱਟ ਕੀਤੇ ਜਾਂਦੇ ਆ। ਇਹ ਤੋਂ ਇਲਾਵਾ ਅਸੀਂ ਫੁੱਟ ਬਾਈ 1.5 ਫੁੱਟ ਦੀਆਂ ਤੇ ਅਸੀਂ ਇੱਕ ਊੜਾ ਬਣਾਇਆ ਜਿਸ ਦੇ ਵਿੱਚ ਅਸੀਂ ਸਾਰੀ 35 ਲਿਖੀ ਹੋਈ ਹੈ। ਇਸ ਤੋਂ ਇਲਾਵਾ ਅਸੀਂ ਇੱਕ ਦੇਖੋ ਪੰਜਾਬ ਦਾ ਨਕਸ਼ਾ ਹੈ, ਜਿਸ ਨੂੰ ਅਸੀਂ ਜੋੜ ਜੋੜ ਕੇ ਪੰਜਾਬ ਬਣਾਉਣਾ ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਲੁਧਿਆਣੇ ਦੇ ਨਾਲ ਮੋਗਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੋਪੜ, ਨਵਾਂ ਸ਼ਹਿਰ, ਜਲੰਧਰ, ਇੰਨੇ ਜ਼ਿਲ੍ਹੇ ਉਹਦੇ ਗੁਆਂਢੀ ਜ਼ਿਲ੍ਹੇ ਨੇ। ਇਹ ਸਾਰਾ ਉਸ ਦੇ ਵਿੱਚ ਪਤਾ ਲੱਗਦਾ। ਤੇ ਇੱਕ ਮੈਂ ਤੁਹਾਨੂੰ ਇੱਕ ਖਾਸ ਚੀਜ਼ ਦਿਖਾ ਦੇਵਾਂ, ਇਹ ਮੇਰੇ ਹੱਥ ਦੇ ਵਿੱਚ ਹੈ ਜ਼ਿੰਦਗੀ ਭਰ ਦਾ ਕੈਲੰਡਰ ਦੇਸੀ ਮਹੀਨਿਆਂ ਦਾ। ਇਸ ਦੇ ਨੂੰ ਅਸੀਂ ਖੋਦ ਖੋਦ ਕੇ ਬਣਾਇਆ, ਡੂੰਘਾ ਲਿਖਿਆ ਹੋਇਆ। ਇਸ ਦੇ ਵਿੱਚ ਦੇਸੀ ਮਹੀਨਿਆਂ ਦੀ ਇੱਕ ਟਾਕੀ ਹੈ, ਇਸ ਦੇ ਵਿੱਚ ਦਿਨ ਆਉਂਦੇ ਨੇ, ਇਸ ਦੇ ਵਿੱਚ ਤਰੀਕ ਆਉਂਦੀ ਹੈ। ਇਸ ਨੂੰ ਅਸੀਂ ਜ਼ਿੰਦਗੀ ਭਰ ਦਾ ਕੈਲੰਡਰ ਕਿਹਾ ਹੈ। ਤੇ ਇਸ ਦੇ ਨਾਲ ਨਾਲ ਅਸੀਂ ਇੱਕ ਘੜੀ ਬਣਾਈ ਹੈ, ਬਹੁਤ ਦਿਲ ਖਿੱਚਵੀਂ ਘੜੀ ਹੈ। ਉਸ ਦੇ ਵਿੱਚ ਅਸੀਂ 12 ਦੇਸੀ ਮਹੀਨੇ, 12 ਅੰਗਰੇਜ਼ੀ ਮਹੀਨੇ ਤੇ ਸਾਰੀਆਂ ਰੁੱਤਾਂ ਨੂੰ ਪ੍ਰਮੁੱਖ ਰੱਖਿਆ ਹੋਇਆ ਹੈਗਾ। ਇਹ ਮੇਰੇ ਹੱਥ ਦੇ ਵਿੱਚ ਇੱਕ ਸ਼ਬਦ ਜੋੜ ਹੈ, ਜਿਸ ਦੇ ਵਿੱਚ ਸਾਰੀਆਂ ਮਾਤਰਾਵਾਂ ਜਿਹੜੀਆਂ ਨੇ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਹੋੜਾ, ਕਨੌੜਾ, ਲਾਂਦਰਾ, ਇਹ ਦੋ ਦੋ ਨੇ। ਇੱਥੇ ਮੈਂ ਇਹ ਦੱਸ ਦਵਾਂ ਕਿ ਸਾਨੂੰ ਇਹਨਾਂ ਕਾਰਜਾਂ ਨੂੰ ਸ਼ੁਰੂ ਕੀਤਿਆਂ ਨੂੰ 22 ਸਾਲ ਹੋ ਚੁੱਕੇ ਆ ਤੇ ਮੈਂ ਹੁਣ ਤੱਕ ਤਕਰੀਬਨ 1.25 ਲੱਖ ਕਿਲੋਮੀਟਰ ਤੋਂ ਵੱਧ ਸਾਈਕਲ ਯਾਤਰਾ ਕਰ ਚੁੱਕਿਆ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ ਮੈਂ ਹਰ ਸਾਲ ਸਾਈਕਲ ਯਾਤਰਾ ਰਾਹੀਂ ਜਾਂਦਾ, ਜਿਸ ਦੇ ਵਿੱਚ ਅਸੀਂ ਰਸਤੇ ਵਿੱਚ ਰੁਕ ਕੇ ਪੰਜਾਬੀ ਸੋਹਣੀ ਤੇ ਸ਼ੁੱਧ ਲਿਖਾਈ ਦੀਆਂ ਕਲਾਸਾਂ ਲਾਉਂਦੇ ਹਾਂ। ਬੱਚਿਆਂ ਨੂੰ ਜੱਜੇ ਤੇ ਝੱਜੇ 'ਚ, ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ, ਨੰਨੇ ਤੇ ਨਾਣੇ 'ਚ ਫਰਕ ਕੀ ਆ, ਉਹ ਅਸੀਂ ਇੱਥੇ ਵਿਸਤਾਰ ਵਿੱਚ ਅਸੀਂ ਇਹਨਾਂ ਕਲਾਸਾਂ ਦੇ ਵਿੱਚ ਕਰਦੇ।
ਜਿੰਨੇ ਅੱਖਰ ਬਾਈ ਜੀ ਤੁਸੀਂ ਬੋਲ ਗਏ ਹੋ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਸਮਝ ਵੀ ਨਹੀਂ ਆਉਂਦੇ। ਕਿ ਲੱਗਦਾ ਕਿ ਇਹ ਨੌਜਵਾਨ ਦੂਰ ਕਿਉਂ ਹੁੰਦੇ ਜਾ ਰਹੇ ਨੇ ਪੰਜਾਬੀ ਵਿਰਸੇ ਤੋਂ?
ਵੱਖਰਾ ਸਰੂਪ ਹੈ। ਮੈਂ ਇੱਥੇ ਜਲੰਧਰ ਦੇ ਵਿੱਚ ਕਲਾਸਾਂ ਲਾ ਰਿਹਾ ਸੀ ਤੇ ਬੱਚਿਆਂ ਨੂੰ ਦੱਸਿਆ ਕਿ ਇਹ ਸਿਹਾਰੀ ਹੁੰਦੀ ਹੈ ਕਿ ਬਿਹਾਰੀ ਹੁੰਦੀ ਹੈ, ਤਾਂ ਉਹ ਕਹਿੰਦੇ ਨਹੀਂ ਜੀ, ਇਹ ਤਾਂ ਛੋਟੀ ਕੀ ਮਾਤਰਾ ਤੇ ਬੜੀ ਕੀ ਮਾਤਰਾ ਹੈਗੀ। ਤੇ
ਛੋਟੀ ਦੀ ਮਾਤਰਾ ਬੜੀ ਦੀ ਪਤਾ, ਸਿਹਾਰੀ ਬਿਹਾਰੀ ਨਹੀਂ ਪਤਾ।
ਹਾਂ, ਉਹ ਉਸ ਦੇ ਪਿੱਛੇ ਕਾਰਨ ਹੈ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾਇਆ ਨਹੀਂ ਜਾ ਰਿਹਾ। ਅੱਜ ਬੱਚਿਆਂ ਨੂੰ ਮੁਹਾਰਨੀ ਨਹੀਂ ਪਤਾ, ਜੱਜਾ ਮੁਕਤਾ।
ਅੱਛਾ, ਕੁਝ ਬੱਚੇ ਵੀ ਆ ਗਏ ਨਾਲ, ਉਹਨਾਂ ਨੂੰ ਪੁੱਛ ਲਈਏ, ਲੈ ਲਈਏ।
ਹਾਂ ਹਾਂ
ਆ ਜਾਓ, ਆ ਜਾਓ ਯਾਰ, ਇੱਕ ਮਿੰਟ ਆ ਜਾਓ, ਆ ਜਾਓ, ਆ ਜਾਓ ਇੱਕ ਮਿੰਟ।
ਆ ਜਾਓ।
ਪੰਜਾਬ ਤੋਂ ਹੀ ਹੋ ਤੁਸੀਂ?
ਹਾਂਜੀ ਹਾਂਜੀ।
ਊੜਾ ਐੜਾ ਆਂਦਾ?
ਹਾਂਜੀ ਹਾਂਜੀ।
ਸੁਣਾਓਗੇ ਪੂਰਾ ਪੜ੍ਹ ਕੇ? ਨਹੀਂ ਵੈਸੇ।
ਵੈਸੇ।
ਹੁਣ ਆਹ ਦੇਖ ਲਓ ਬਾਈ ਜੀ ਆਪਣੀ ਨੋ ਆ। ਨਹੀਂ ਨਹੀਂ, ਇੱਕ ਮਿੰਟ ਬਾਈ, ਵੈਸੇ ਗੱਲ ਹੁਣ ਦੇਖੋ ਇਹੀ ਹੈ, ABC ਪੂਰੀ ਆਂਦੀ ਹੋਊਗੀ, ਕਾਖਾ ਆਂਦਾ ਹੋਣਾ, ਊੜਾ ਐੜਾ ਹੀ ਨਹੀਂ ਆਂਦਾ।
ਹਾਂਜੀ।
ਹਾਂ, ਇਸ ਦੇ ਪਿੱਛੇ ਕਾਰਨ ਹੀ ਇਹ ਹੈ ਕਿ ਸਾਡੇ ਜਿਹੜੇ ਪੰਜਾਬੀ ਆ ਉਹ ਬਹੁਤ ਦੂਰ ਜਾ ਰਹੇ ਨੇ ਤੇ 35 ਅੱਖਰੀ ਕਿਸੇ ਵੀ, ਇੱਥੋਂ ਤੱਕ ਇਹ ਤਾਂ ਬੱਚੇ ਨੇ, ਇੱਥੇ ਅਸੀਂ ਬਜ਼ੁਰਗਾਂ ਨਾਲ ਵੀ ਜੇਕਰ ਤੁਸੀਂ ਮਾਈਕ ਮੂਹਰੇ ਕਰ ਦੋ, ਬਜ਼ੁਰਗਾਂ ਨੂੰ ਵੀ ਨਹੀਂ ਆਉਂਦੀ। ਤਾਂ ਸਾਡੇ ਪੰਜਾਬੀ ਇੰਨੇ ਅਵੇਸਲੇ ਹੋ ਚੁੱਕੇ ਆ ਕਿ ਆਪਣੀ ਬੋਲੀ ਦੇ 35 ਅੱਖਰ ਵੀ ਨਹੀਂ ਯਾਦ ਪਾ ਰਹੇ। ਇਹ ਵੀ ਸਾਡਾ ਦੁਖਾਂਤ ਆ ਕਿ ਸਾਨੂੰ ਪੰਜਾਬੀ ਮਾਂ ਬੋਲੀ ਦੀ ਪ੍ਰਦਰਸ਼ਨੀ ਪੰਜਾਬ 'ਚ ਹੀ ਲਾਉਣੀ ਪੈ ਰਹੀ ਹੈ।
ਅੱਛਾ, ਹੋਰ ਸੂਬਿਆਂ 'ਚ ਲੱਗੇ ਨਾ ਸਮਝ ਲੱਗਦੀ ਹੈ।
ਇਹ ਪ੍ਰਦਰਸ਼ਨੀ ਸਾਨੂੰ ਮੱਧ ਪ੍ਰਦੇਸ਼ ਚ ਲਾਉਣੀ ਚਾਹੀਦੀ ਸੀ, ਆਂਧਰਾ ਚ ਲਾਉਣੀ ਚਾਹੀਦੀ ਸੀ, ਮਹਾਰਾਸ਼ਟਰ ਚ ਲਾਉਣੀ ਪੈ ਰਹੀ ਸੀ। ਮੈਨੂੰ ਸਾਈਕਲ ਯਾਤਰਾ ਵੀ ਪੰਜਾਬ ਤੋਂ ਬਾਹਰ ਕਰਨੀ ਪੈਣੀ ਸੀ ਕਿ ਵੀ ਜਾ ਕੇ ਅਸੀਂ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰ ਸਕੀਏ, ਪਰ ਪੰਜਾਬ ਦੇ ਵਿੱਚ ਰਹਿੰਦੇ ਹੋਏ ਪੰਜਾਬੀ ਦਾ ਪ੍ਰਚਾਰ ਕਰਨਾ ਪੈ ਰਿਹਾ। ਇਹ ਵੀ ਇੱਕ ਦੁਖਾਂਤ ਹੈਗਾ। ਤੇ ਹੁਣ ਜੇਕਰ ਅਸੀਂ ਇੱਥੇ ਹਜ਼ਾਰਾਂ, ਅਸੀਂ ਕਈ ਵਾਰ ਕੋਸ਼ਿਸ਼ ਕੀਤੀ ਹੈ ਕਿ ਵੀ ਅਸੀਂ ਬੱਚਿਆਂ ਨੂੰ ਕਹੀਏ ਵੀ ਪੰਜਾਬੀ 35 ਸਿਖਾਓ ਤੇ ਇਨਾਮ ਦਈਏ, ਪਰ ਸਾਡੇ ਕੋਲ ਕੋਈ ਇਨਾਮ ਲੈਣ ਵਾਲਾ ਵੀ ਨਹੀਂ ਆਉਂਦਾ। ਇਹ ਬੜੇ ਦੁਖਾਂਤ ਦੀ ਗੱਲ ਹੈ।
ਅੱਛਾ, ਹੁਣ ਇੱਥੇ ਸਾਰਸ ਮੇਲੇ 'ਚ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਤੁਹਾਨੂੰ?
ਪੰਜਾਬੀਆਂ ਦਾ ਰੁਝਾਨ ਬਹੁਤ ਵਧੀਆ ਮਿਲ ਰਿਹਾ ਹੈਗਾ ਤੇ ਖਾਸ ਕਰਕੇ ਜਿਹੜੇ ਪੰਜਾਬੀ ਨੇ ਉਹ ਬੱਚਿਆਂ ਲਈ ਬਹੁਤ ਕੁਝ ਲੈ ਜਾ ਰਹੇ ਨੇ। ਖਾਸ ਕਰਕੇ ਘੜੀਆਂ ਦਾ ਵੀ ਰੁਝਾਨ ਕਾਫੀ ਹੈਗਾ ਤੇ ਇਹ ਸਾਡੇ ਜਿਹੜੀ ਸਟਾਲ ਨੰਬਰ 17 ਗੀ, ਉਸ 'ਤੇ ਰੋਜ਼ਾਨਾ ਪੰਜਾਬੀ ਵੱਡੀ ਗਿਣਤੀ 'ਚ ਪਹੁੰਚ ਰਹੇ ਆ।
ਅੱਛਾ, ਇੱਕ ਫੱਟੀ ਦਾ ਦਿਖਾਓ ਬਾਈ ਜੀ ਚੱਕ ਕੇ, ਜਿੱਥੋਂ ਪਹਿਲਾਂ ਪੜ੍ਹਾਈ ਹੁੰਦੀ ਜਿਸ ਫੱਟੀ ਦੇ ਉੱਤੇ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਕਾਪੀਆਂ ਪ੍ਰੈਕਟੀਕਲ ਆ ਗਈਆਂ, ਪਹਿਲਾਂ ਤਾਂ ਇਕੱਲੀ ਇੱਕੋ ਫੱਟੀ ਤੇ ਹੀ ਸਾਰੀ ਪੜ੍ਹਾਈ ਹੋ ਜਾਂਦੀ ਸੀ।
ਹਾਂਜੀ, ਇਹ ਫੱਟੀ 'ਤੇ ਕਹਿੰਦੇ ਆ ਸੂਰਜਾ ਸੂਰਜਾ ਫੱਟੀ ਸਕਾ। ਇਹ ਫੱਟੀ ਨਾਲ ਲੜਾਈ ਝਗੜੇ ਵੀ ਹੁੰਦੇ ਰਹਿੰਦੇ ਸੀਗੇ ਇੱਕ ਦੂਜੇ ਦੇ ਨਾਲ। ਤੇ ਇਹ ਫੱਟੀ ਅੰਬ ਦੀ ਲੱਕੜ ਦੀ ਫੱਟੀ ਕਹਿੰਦੇ ਆ ਕਿ ਸਭ ਤੋਂ ਪ੍ਰਮੁੱਖ ਮੰਨੀ ਜਾਂਦੀ ਹੈ, ਜੋ ਹੁਸ਼ਿਆਰਪੁਰ ਦੇ ਵਿੱਚ ਅੰਬ ਬਹੁਤ ਜ਼ਿਆਦਾ ਹੈਗਾ। ਤੇ ਇਸ ਉੱਤੇ ਜਿਹੜੀ ਲਿਖਾਈ ਹੋ ਜੂਗੀ ਉਹ ਨਾ ਤਾਂ ਕਿਸੇ ਕੰਪਿਊਟਰ ਨੇ ਨਾ ਕਿਸੇ ਲੈਪਟਾਪ ਨੇ ਇਹ ਜੀ ਲਿਖਾਈ ਕਰਨੀ ਹੈ, ਮੋਤੀਆਂ ਵਾਂਗੂ ਪਰੋਈ ਜਾਂਦੀ ਹੈ। ਇਹਦੇ ਉੱਤੇ ਪਹਿਲਾਂ ਗਾਚੀ ਦਾ ਜਿਹੜਾ ਗਾਚੀ ਦਾ ਲੇਪ ਰੱਖਿਆ ਹੋਇਆ ਤੇ ਅਸੀਂ ਉਹ ਫਿਰ ਕਲਮ ਦੇ ਨਾਲ ਸੋਹਣੀ ਸੋਹਣੀ ਲਿਖਾਈ ਮੋਤੀਆਂ ਵਾਂਗ ਪਰੋਈ ਜਾਂਦੀ ਹੈ।
ਗਾਚੀ ਰੱਖੀ ਹੈ ਤੁਸੀਂ ਇੱਥੇ?
ਤੇ ਇਹ ਫੱਟੀ ਵੀ ਇੱਕ ਖਿੱਚ ਦਾ ਕੇਂਦਰ। ਅਸੀਂ ਸਾਰਾ ਅਜਿਹਾ ਸਮਾਨ ਲਿਆਂਦਾ ਜਿਹੜਾ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ 'ਚ ਵਾਧਾ ਕਰ ਸਕੇ। ਹਾਂਜੀ,
ਤਾਂ ਬਿਲਕੁਲ ਪੰਜਾਬੀ ਮਾਂ ਬੋਲੀ ਦੀ ਪ੍ਰਦਰਸ਼ਨੀ ਇੱਥੇ ਲਗਾਈ ਗਈ ਹੈ, ਪਰ ਇਹ ਬਹੁਤ ਵੱਡਾ ਦੁਖਾਂਤ ਹੈ ਕਿ ਪੰਜਾਬ ਦੇ ਵਿੱਚ ਇਸ ਦੀ ਪ੍ਰਦਰਸ਼ਨੀ ਕਰਨੀ ਪੈ ਰਹੀ ਹੈ। ਜੇਕਰ ਪੰਜਾਬ ਤੋਂ ਬਾਹਰ ਕਰਨੀ ਪੈਂਦੀ ਤਾਂ ਫਿਰ ਕੋਈ ਗੱਲ ਸਮਝ ਆਉਂਦੀ ਹੈ। ਜਿਵੇਂ ਹੁਣ ਕੁਝ ਬੱਚੇ ਆਏ ਸੀ, ਉਹਨਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬੱਚੇ ਵੀ ਆ ਸਾਈਡ ਤੇ ਹੁੰਦੇ ਹੋਏ ਨਜ਼ਰ ਆਏ। ਤਾਂ ਜਿਵੇਂ ਬਾਈ ਨੇ ਕੱਲੀ ਕੱਲੀ ਚੀਜ਼ ਦੱਸੀ ਹੈ, ਟਾਈਮ ਪੀਸ ਦੇ ਵਿੱਚ ਪੰਜਾਬ ਨੂੰ ਪਰੋਇਆ ਗਿਆ ਹੈ, ਨਕਸ਼ੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਜਿਹੜੇ ਨੇ ਉਹ ਰੱਖੇ ਗਏ ਨੇ।
ਇਹ ਅਸੀਂ ਦੇਖੋ ਸਮੇਂ ਦਾ ਮਾਹੌਲ ਹੈ ਕਿ ਪਿਛਲੇ 2-3 ਦਿਨ ਮੀਂਹ ਵੀ ਪਿਆ ਹੈਗਾ ਤੇ ਠੰਡ ਸ਼ੁਰੂਆਤ ਹੋ ਚੁੱਕੀ ਹੈ punjab ਦੇ ਵਿੱਚ। ਅਸੀਂ ਸ਼ਾਲ ਰੱਖਿਆ ਤਾਂ ਸ਼ਾਲ ਦੇ ਵਿੱਚ ਵੀ punjab ਦਾ ਨਕਸ਼ਾ ਤੇ ਅਸੀਂ 35 ਨੂੰ ਲਿਆਂਦਾ ਗਾ। ਪਿੱਛੇ ਮੇਰੇ ਚੁੰਨੀਆਂ ਵੀ ਨੇ, ਫੁਲਕਾਰੀਆਂ ਵੀ punjab ਦੀ ਵਿਰਾਸਤ, ਉਹਨਾਂ ਤੇ ਵੀ ਅਸੀਂ 35 ਨੂੰ ਲਿਆਂਦਾ ਗਾ। ਤੇ ਇੱਧਰ ਇੱਕ ਵੱਡਾ ਊੜਾ ਪਿਆ, ਬਾਡਾਕਾਰੀ ਊੜਾ। ਜਦੋਂ ਵੀ ਸਾਡੇ ਕੋਲ ਮੁੱਖ ਮਹਿਮਾਨ ਆਉਂਦੇ, ਚਾਹੇ ਸੰਜੀਵ ਅਰੋੜਾ ਜੀ ਆਏ ਨੇ ਜਾਂ ਅੱਜ ਗਵਰਨਰ ਸਾਹਿਬ ਨੇ ਵੀ ਪਹੁੰਚਣਾ ਸ਼ਾਇਦ, ਤਾਂ ਉਹ ਸਾਡੇ ਤੋਂ ਇਹ ਵੱਡੇ ਊੜੇ ਦੀ ਮੰਗ ਕਰਦੇ ਤਾਂ ਕਿ ਦਫ਼ਤਰਾਂ ਦੇ ਵਿੱਚ 35 ਨੂੰ ਅੱਗੇ ਲਿਆਂਦਾ ਜਾ ਸਕੇ।
ਤਾਂ ਬਿਲਕੁਲ ਸਾਰਸ ਮੇਲੇ ਦੇ ਵਿੱਚ ਵੱਖ-ਵੱਖ ਰੌਣਕਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਇਹ ਵੀ ਸਟੋਲ ਲੱਗਿਆ ਹੋਇਆ ਹੈ, ਇਸ ਕਰਕੇ ਦਿਖਾਣਾ ਲਾਜ਼ਮੀ ਹੋਇਆ, ਜਿਸ ਤਰ੍ਹਾਂ ਦੇ ਨਾਲ ਬਾਈ ਉਹਨਾਂ ਨੇ ਦੱਸਿਆ ਵੀ ਇਹ ਦੁਖਾਂਤ ਜ਼ਰੂਰ ਹੈ ਕਿ punjab ਦੇ ਵਿੱਚ ਰਹਿ ਕੇ ਹੀ ਪੰਜਾਬੀ ਮਾਂ ਬੋਲੀ ਦਾ ਪ੍ਰਦਰਸ਼ਨੀ ਜਿਹੜੀ ਕਰਨੀ ਪੈ ਰਹੀ ਹੈ। ਔਰ ਬਾਈ ਹੋਰੀ ਸਾਈਕਲ ਤੇ ਜਾ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਸਮਝਾਉਂਦੇ ਨੇ ਪੰਜਾਬੀ ਦੇ 35 ਅੱਖਰ, ਜਿਹੜੇ ਬਹੁਤ ਸਾਰੇ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਵੀ ਤਾਂ ਵੱਖ-ਵੱਖ ਰੌਣਕਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਕਿਸ ਤਰ੍ਹਾਂ ਦੀਆਂ ਰੌਣਕਾਂ ਜਿਹੜੀਆਂ ਨੇ ਉਹ ਸਾਰਸ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.